ਸਿਮਰਨ ਢਾਲੀਵਾਲ ਦੀ ਕਲਮ ਤੋਂ ਪੰਜਾਬੀ ਕਹਾਣੀ ਸੋਹੇ ਰੰਗ ਮੁਹੱਬਤਾਂ ਦੀ ਅਖੀਰ ਤੱਕ ਜ਼ਰੂਰ ਸੁਣਨਾ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ ਹੈ ਨੀਤ ਅਜੇ ਤੱਕ ਨਹੀਂ ਉੱਠਿਆ ਸ਼ਾਮ ਦੇ 6 ਵਜਣ ਵਾਲੇ ਨੇ ਇੱਕ ਪਲ ਲਈ ਸੋਚਿਆ ਜਾ ਕੇ ਉਠਾਵਾਂ ਇਹ ਕਿਹੜਾ ਟਾਈਮ ਹੈ ਸੌਣ ਦਾ ਫਿਰ ਅੱਧੀ ਰਾਤ ਤੱਕ ਪਾਸੇ ਮਾਰਦਾ ਰਹੀ ਡਾ ਫਿਰ ਅਗਲੇ ਹੀ ਪਲ ਲੱਗਿਆ ਪਿਆਰ ਰਹਿਣ ਦਿਆਂ ਉੱਠ ਕੇ ਕਿਹੜਾ ਇਹਨੇ ਅੱਜ ਕੱਲ ਕੁਝ ਵੀ ਬੁਰਾ ਨਹੀਂ ਲੱਗਦਾ ਸੋਚਦੀ ਹਾਂ ਜੋ ਹੈ ਬਸ ਠੀਕ ਹੈ ਹੁਣ ਜਿਵੇਂ ਥੱਕ ਗਈ ਹੁਮਾਂ ਕਦੀ ਕਿਸੇ ਪਲ ਤਰਸ ਭਾਵ ਪੈਦਾ ਹੋਣ ਲੱਗਦਾ ਹੈ ਮੀਤ ਲਈ ਸੋਚਦੀ ਹਾਂ ਬਸ ਜੀ ਲੈ ਉਹ ਆਪਣੀ ਮਰਜ਼ੀ ਨਾਲ ਮੈਂ ਵੀ ਬਹੁਤ ਹੀ ਵਾਰ ਘਰੇ ਲੇਟ ਹੀ ਮੁੜਦੀ ਹਾਂ ਸਕੂਲ ਤੋਂ ਸਿੱਧਾ ਦਿਸ਼ਾ ਸੈਂਟਰ ਚਲੀ ਜਾਂਦੀ ਹਾਂ ਅੱਜ ਰਾਜਵੀਰ ਨਾਲ ਸ਼ਾਪਿੰਗ ਲਈ ਚਲੀ ਗਈ ਅਗਲੇ ਹਫ਼ਤੇ ਉਹ ਕੈਨੇਡਾ ਜਾ ਰਿਹਾ ਕਿਸੇ ਕਾਨਫਰੰਸ ਲਈ ਸ਼ਾਪਿੰਗ ਮੁਕਾ ਕੇ ਅਸੀਂ ਕਾਫੀ ਪੀਣ ਲਈ ਰੁਕ ਗਏ ਕਮੋ ਵਾਲੀ ਕੁੜੀ ਮੈਨੂੰ ਉਡੀਕ ਰਹੀ ਸੀ ਪਾਣੀ ਦਾ ਗਲਾਸ ਫੜਾਉਂਦਿਆਂ ਬੁੱਲੀ ਦੀਦੀ ਮੈਂ ਜਾਵਾਂ ਅੱਜ ਅੱਜ ਮੈਨੂੰ ਵੀ ਚਲਦੀ ਸੀ ਚਲੀ ਜਾ ਬਾਜੀ ਤੇਰੇ ਕਦੋਂ ਕਦੇ ਸੁੱਤੇ ਨੇ ਉਹਨੂੰ ਤੁਰ ਹੀ ਜਾਂਦੀ ਨੂੰ ਮੈਂ ਪੁੱਛ ਲਿਆ ਕੋਈ ਆਇਆ ਸੀ 2:00 ਵਜੇ ਉਹਦੇ ਜਾਣ ਤੋਂ ਬਾਅਦ ਤੇ ਹੀ ਪਏ ਨਹੀਂ ਮੈਂ ਅੱਗੇ ਕੁਝ ਨਾ ਪੁੱਛਿਆ ਉਹ ਕਾਲੀ ਨਾਲ ਬੂਹੇ ਉਂ ਬਾਰ ਹੋ ਗਈ ਮੈਂ ਉੱਠ ਕੇ ਮੂੰਹ ਹੱਥ ਧੋਤਾ ਕੱਪੜੇ ਬਦਲੇ ਬੈਡਰੂਮ ਵਿੱਚ ਜਾ ਕੇ ਦੇਖਿਆ ਕੌਣ ਆਇਆ ਸੀ ਮੀਤ ਕੋਲ ਮੈਂ ਅੰਦਰ ਵੱੜਦੇ ਹੀ ਸਮਝ ਗਈ ਇੱਕ ਪਲ ਲਈ ਕਮਰੇ ਵਿੱਚ ਰੁਗੀ मीत ਦੇ ਚਿਹਰੇ ਵੱਲ ਦੇਖਿਆ ਮਨ ਵਿੱਚ ਉਸਦੇ ਲਈ ਤਰਸ ਪੈਦਾ ਹੋਣ ਲੱਗਿਆ ਸੋਚਿਆ ਇਹਦੇ ਵੀ ਸ਼ਾਇਦ ਵਸ ਦੀ ਗੱਲ ਨਹੀਂ ਨਹੀਂ ਤਾਂ ਖੁਦ ਨੂੰ ਖੂਹ ਵਿੱਚ ਕੌਣ ਸੁੱਟਦਾ ਸੋਚ ਨੂੰ ਝਟਕ ਕੇ ਬਾਹਰ ਆ ਗਈ ਰਸੋਈ ਵਿੱਚ ਆ ਕੇ ਚਾਹ ਬਣਾਈ ਕੱਪ ਫੜ ਕੇ ਡਰਾਈング ਰੂਮ ਵਿੱਚ ਆ ਬੈਠੀ ਹਾਂ ਪੂਰਾ ਘਰ ਕਿੰਨਾ ਸ਼ਾਂਤ ਲੱਗ ਰਿਹਾ ਹੈ ਇਸ ਸ਼ਾਂਤੀ ਨੂੰ ਬਰਕਰਾਰ ਰੱਖਣ ਲਈ ਮੈਂ ਮੀਤ ਨੂੰ ਨਹੀਂ ਉਠਾਇਆ ਇਸ ਵੇਲੇ ਮੰਮੀ ਕੋਲ ਹੁੰਦੇ ਤਾਂ ਉਹਨਾਂ ਰਟੀ ਰਟਾਈ ਉਹੀ ਗੱਲ ਆਖਣੀ ਸੀ ਡਿੰਪਲ ਕਿਵੇਂ ਰਹਿੰਦੇ ਤੁਸੀਂ ਇਕੱਲਾ ਇੱਕ ਉੱਥੇ ਬਹਿ ਗਿਆ ਦੂਜਾ ਉੱਥੇ ਐਡਾ ਘਰ ਤਾਂ ਉਹੀ ਖਾਣ ਨੂੰ ਆਉਂਦਾ ਕਦੇ ਮੈਂ ਵੀ ਇਹੀ ਸੋਚਦੀ ਸੀ ਪਰ ਹੁਣ ਇਸ ਚੁੱਪ ਨੂੰ ਤੋੜਨ ਲਈ ਮੋਬਾਈਲ ਫੜਦੇ ਹਾਂ ਮੋਬਾਈਲ ਦਾ ਡਾਟਾ ਆਨ ਕਰਦੇ ਹਾਂ WhatsApp ਤੇ Facebook ਤੇ ਨੋਟੀਫਿਕੇਸ਼ਨ ਦੀ ਟੀਂ ਟੀਂ ਹੁੰਨ ਲੱਗਦੀ ਹੈ ਪਹਿਲਾਂ WhatsApp ਚੈੱਕ ਕਰਦੀ ਹਾਂ 70 ਦੇ ਕਰੀਬ ਮੈਸੇਜ ਸ਼ੋ ਹੋ ਰਹੇ ਨੇ ਵਾਰੀ-ਵਾਰੀ ਸਾਰੇ ਦੇਖਦੀ ਹਾਂ ਕੁਝ ਨਾਲ ਦੀ ਨਾਲ ਹੀ ਡਿਲੀਟ ਕਰ ਜਾਂਦੀ ਹਾਂ WhatsApp ਛੱਡ Facebook ਖੋਲਦੀ ਹਾਂ ਸਭ ਤੋਂ ਪਹਿਲਾਂ ਰਾਜਵੀਰ ਦੀ ਪੋਸਟ ਨਜ਼ਰ ਪੈਂਦੀ ਹੈ ਸੈਕਿੰਡ ਵਿੱਚ ਉਸਨੇ ਲਿਖਿਆ ਹੈ ਕਾਫੀ ਵਿਦ ਅਗਲੇ ਥਾਂ ਖਾਲੀ ਛੱਡੀ ਹੋਈ ਹੈ ਡਿੰਪਲ ਖੁਦ ਹੀ ਉਸਦੀ ਛੱਡੀ ਖਾਲੀ ਥਾਂ ਨੂੰ ਭਰ ਦਿੰਦੀ ਹਾਂ ਚਿਹਰੇ ਤੇ ਮੁਸਕਾਨ ਆ ਜਾਂਦੀ ਹੈ ਇਹ ਵੀ ਤਾਂ ਅਜੀਬ ਜਿਹਾ ਅਹਿਸਾਸ ਹੈ ਜਾਣਦੀ ਹਾਂ ਐਸਾ ਤਾਂ ਕੁਝ ਵੀ ਨਹੀਂ ਹੈ ਫਿਰ ਵੀ ਪਤਾ ਨਹੀਂ ਕਿਉਂ ਬਹੁਤ ਕੁਝ ਨੂੰ ਮਹਿਸੂਸ ਕਰਦੀ ਹਾਂ ਤੇਜ਼ੀ ਨਾਲ ਫੇਸਬੁਕ ਉੱਪਰ ਨਜ਼ਰ ਮਾਰਦੀ ਹਾਂ ਉਂਗਲਾਂ ਦੀ ਗਤੀ ਨਾਲੋਂ ਵੀ ਤੇਜ਼ ਮਨ ਦੀ ਗਤੀ ਹੈ ਫੋਨ ਪਾਸੇ ਰੱਖ ਕੇ ਚਾਹ ਪੀਣ ਲੱਗਦੀ ਹਾਂ ਫੇਸਬੁਕ ਨਹੀਂ ਮੈਂ ਤਾਂ ਫੇਸ ਟੂ ਫੇਸ ਗੱਲਾਂ ਕਰਨੀਆਂ ਮੀਤ ਦੀ ਢਾਈ ਸਾਲ ਪਹਿਲਾਂ ਕਹੀ ਗੱਲ ਅੱਜ ਮੈਨੂੰ ਅਜੇ ਤੱਕ ਨਹੀਂ ਭੁੱਲੀ ਸਾਡੀ ਰਿੰਗ ਸੈਰਮਨੀ ਤੋਂ ਬਾਅਦ ਜਦੋਂ ਅਸੀਂ ਫੋਨ ਤੇ ਗੱਲ ਕਰਦੇ ਹੁੰਦੇ ਸੀ ਮੀਤ ਉਦੋਂ ਇਹ ਗੱਲ ਆਖਿਆ ਕਰਦਾ ਸੀ ਡਿੰਪਲ ਚੱਲ ਕਿਤੇ ਘੁੰਮ ਚਲੀਏ ਉਹ ਹਰ ਇੱਕ ਤੀਜੇ ਦਿਨ ਜ਼ਿੱਦ ਕਰਦਾ ਮੀਤ ਮੰਮੀ ਨੂੰ ਕੀ ਕਹਾਂਗੀ ਮੈਂ ਨਹੀਂ ਮੈਂ ਨਾ ਕਰਨ ਲੱਗਦੀ ਮੇਰਾ ਤੈਨੂੰ ਦੇਖਣ ਨੂੰ ਜੀ ਕਰਦਾ ਉਹ ਬੱਚਿਆਂ ਵਾਂਗ ਕਰਨ ਲੱਗਦਾ। ਅੱਛਾ ਚਲੋ ਫੇਸਬੁੱਕ ਤੇ ਫੋਟੋ ਪਾ ਦਿੰਦੀ ਹਾਂ। ਸਾਰਾ ਦਿਨ ਦੇਖਦੇ ਰਹੋ। ਮੈਂ ਮਜ਼ਾਕ ਕਰਦੀ ਤੇ ਮੀਤ ਫੇਸ ਟੂ ਫੇਸ ਮਿਲਣ ਦੀ ਗੱਲ ਕਰਦਾ। ਗੱਲਾਂ ਕਰਨ ਦੀ ਗੱਲ ਕਰਦਾ। ਹੁਣ ਕਰੋ ਫੇਸ ਟੂ ਫੇਸ ਗੱਲਾਂ। ਕੋਲ ਆ ਗਈਆਂ ਮੈਂ। ਵਿਆਹ ਤੋਂ ਬਾਅਦ ਮੀਤ ਦੇ ਗਲ ਵਿੱਚ ਬਾਹਾਂ ਪਾਉਂਦੇ ਹੋਏ ਮੈਂ ਕਿਹਾ ਸੀ। ਮੀਤ ਨੇ ਮੈਨੂੰ ਕਲਾਵੇ ਵਿੱਚ ਭਰ ਲਿਆ। ਇੱਕ ਤਿੱਖੀ ਸਮੈਲ ਮੇਰੇ ਸਿਰ ਨੂੰ ਚੜਨ ਲੱਗੀ। ਮੀਤ ਤੁਸੀਂ ਪਰ ਮੇਰੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮੀਤ ਨੇ ਮੇਰੀਆਂ ਅੱਖਾਂ ਪੜ ਲਈਆਂ ਸਨ ਨਹੀਂ ਨਹੀਂ ਤੈਨੂੰ ਪਤਾ ਮੈਂ ਤਾਂ ਡਰਿੰਕ ਨਹੀਂ ਕਰਦਾ ਇਹ ਤਾਂ ਦੋਸਤਾਂ ਨੇ ਕਹਿੰਦੇ ਵਿਆਹ ਹੋਇਆ ਤੇਰਾ ਪਰ ਮੀਤ ਉਸਨੇ ਮੈਨੂੰ ਬੋਲਣਾ ਨਾ ਦਿੱਤਾ ਤੇਜ਼ ਗੰਧ ਨਾਲ ਜਿਵੇਂ ਮੀਰਾ ਅੰਦਰ ਭਰ ਗਿਆ ਮੀਤਾ ਅੱਜ ਤੋਂ ਬਾਅਦ ਕਦੀ ਡਰਿੰਕ ਨਹੀਂ ਕਰੋਗੇ ਨਾ ਅਗਲੇ ਦਿਨ ਮੈਂ ਮੀਤ ਕੋਲੋਂ ਵਾਦਾ ਮੰਗਿਆ ਨਾ ਕਦੀ ਨਹੀਂ ਮੀਤ ਨੇ ਮੇਰਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਆਖਿਆ ਹੱਥ ਵਿੱਚੋਂ ਕੱਪ ਡਿੱਗਦਾ ਡਿੱਗਦਾ ਮਸਾਂ ਬਚਿਆ ਮੈਂ ਖਿਆਲਾਂ ਵਿੱਚ ਗਵਾਚ ਗਈ ਸਾਂ ਇੱਕਦਮ ਲੱਗਿਆ ਸੀ ਜਿਵੇਂ ਨੀਂਦ ਵਿੱਚੋਂ ਬਾਹਰ ਆਈ ਹੋਵਾਂ ਇੱਕ ਵਾਰ ਫੇਰ ਉੱਠ ਕੇ ਮੀਤ ਨੂੰ ਦੇਖਣ ਜਾਂਦੀ ਹਾਂ ਮੋਟੇ ਤੋਂ ਫੜ ਕੇ ਹਿਲਾਉਂਦੀ ਹਾਂ ਉੱਠਦਾ ਆਖ ਕਿ ਉਹਨੇ ਫੇਰ ਪਾਸਾ ਪਰਤ ਲਿਆ ਮੈਂ ਮੋੜ ਡ్రਾਈੰਗ ਰੂਮ ਵਿੱਚ ਆ ਬੈਠੀ ਹਾਂ ਸੂਰਜ ਕਦੋਂ ਦਾ ਢਲ ਚੁੱਕਿਆ ਸ਼ਾਮ ਗੂੜੀ ਹੋਣ ਲੱਗੀ ਕਰਨ ਲਈ ਕੋਈ ਕੰਮ ਨਹੀਂ ਹੈ ਸਬਜੀ ਵਾਲੀ ਬਣਾ ਗਈ ਸੀ ਖਾਣ ਲੱਗਿਆ ਬਸ ਚਾਰ ਫੁਲਕੇ ਹੀ ਬਣਾਉਣੇ ਨੇ ਫਿਰ ਮੋਬਾਈਲ ਚੁੱਕ ਲੈਂਦੀ ਹਾਂ ਰਾਜਵੀਰ ਦਾ ਮੈਸੇਜ ਹੈ ਪੁੱਛ ਰਿਹਾ ਕੀ ਲੈ ਕੇ ਆਵਾਂ ਕੈਨੇਡਾ ਤੋਂ ਖੁਦ ਵਾਪਸ ਆ ਜਾਵੇਂ ਇਹੀ ਬਹੁਤ ਹੈ ਲਿਖ ਕੇ ਹੇਠਾ ਸਮਾਈਲ ਵਾਲਾ ਆਈਕਨ ਪੇਸਦੀ ਹਾਂ ਮੋੜ ਉਸ ਦਾ ਕੋਈ ਜਵਾਬ ਨਹੀਂ ਹੁੰਦਾ ਹੋਰ ਲੋਕਾਂ ਦੇ ਆਏ ਮੈਸੇਜਸ ਪੜਨ ਲੱਗਦੀ ਹਾਂ ਹਰ ਮਸਸ ਨਾਲ ਚਿਹਰੇ ਦਾ ਹਾਸਾ ਬਦਲ ਰਿਹਾ ਕਿਸੇ ਚੁਟਕਲੇ ਤੇ ਹੱਸਣ ਲੱਗਦੀ ਹਾਂ ਕਦੇ ਚਿਹਰੇ ਤੇ ਗੰਭੀਰਤਾ ਫੈਲਣ ਲੱਗਦੀ ਹੈ ਖੁਦ ਹੀ ਕਈ ਵਾਰ ਸੋਚਦੀ ਹਾਂ ਕਿੰਨੀ ਸਪੇਸ ਮੰਨ ਲਈ ਹੈ ਜ਼ਿੰਦਗੀ ਵਿੱਚ ਫੋਨ ਨੇ ਕਿਸੇ ਪਲ ਇਨਸਾਨ ਇਕੱਲੇ ਦਾ ਸ਼ਿਕਵਾ ਕਰਦਾ ਹੈ ਤੇ ਕਦੇ ਦੂਜਿਆਂ ਵਿੱਚ ਬੈਠਾ ਵੀ ਖੁਦ ਨੂੰ ਇਕੱਲਿਆਂ ਕਰ ਲੈਂਦਾ ਮੀਤ ਮੇਰੇ ਸਾਹਮਣੇ ਆ ਬੈਠਾ ਫੋਨ ਉੱਪਰ ਨਜ਼ਰਾਂ ਗੱਡੀ ਬੈਠਾ ਹੀ ਆਖਦਾ ਯਾ ਚਾ ਤਾਂ ਪਿਆ ਦੇ ਕੋਟ ਮੈਂ ਉੱਠਦੀ ਹਾਂ ਬਿਨਾ ਕੁਝ ਬੁਲੇ ਰਸੋਈ ਵਿੱਚ ਜਾ ਕੇ ਗੈਸ ਉੱਪਰ ਪਤੀਲਾ ਧਰ ਦਿੰਦੀ ਹਾਂ ਫੋਨ ਨੂੰ ਅਨਲੌਕ ਕਰਕੇ ਵੇਖਦੀ ਹਾਂ ਪਰ ਕੋਈ ਮੈਸੇਜ ਨਹੀਂ ਆਇਆ ਪਤੀਲੇ ਦੇ ਸ਼ੂਸ਼ੂ ਕਰਨ ਦੀ ਆਵਾਜ਼ ਆਈ ਤਾਂ ਧਿਆਨ ਆਇਆ ਮੈਂ ਖਾਲੀ ਪਤੀਲਾ ਗੈਸ ਤੇ ਧਰ ਤਸੇ ਅੱਜ ਕੱਲ ਸੁਰਤੀ ਪਤਾ ਨਹੀਂ ਕਿੱਥੇ ਰਹਿੰਦੀ ਹੈ ਮਨ ਵਿੱਚ ਹੀ ਸੋਚਦੀ ਹਾਂ ਦੁੱਧ ਵਿੱਚ ਹੀ ਪੱਤੀ ਪਾ ਕੇ ਕੱਪ ਫੜ ਕੇ ਡਰਾਇੰਗ ਰੂਮ ਵਿੱਚ ਜਾ ਬੈਠਦੀ ਹਾਂ ਮੀਤ ਚਾਹ ਪੀ ਰਿਹਾ ਅਚਾਨਕ ਤਰਕਦੀ ਹਾਂ ਕਿਹਾ ਕੁਝ ਮੀਤ ਨੂੰ ਪੁੱਛਦੀ ਹਾਂ ਤੂੰ ਸੁਣਿਆ ਕੁਝ ਕੀ ਹੋਇਆ ਠੀਕ ਹੈ ਮੀਤ ਤਾਂ ਚੁੱਪ ਚਪਚਾਹ ਚਾਹ ਪੀ ਰਿਹਾ ਸੀ ਸ਼ਾਇਦ ਖਿਆਲਾਂ ਵਿੱਚ ਹੀ ਗੁਆਚੀ ਹੋਈ ਸਾਂ ਚਾਹ ਤਾਂ ਫਿੱਕੀ ਹੈ ਯਾਰ ਖੰਡ ਨਹੀਂ ਪਾਈ ਮੀਤ ਨੇ ਉਸ ਦਿਨ ਦੋ ਵਾਰ ਦੁਹਰਾਇ ਸੀ ਇਹ ਗੱਲ ਪਰ ਮੈਨੂੰ ਸੁਣਿਆ ਨਹੀਂ ਸੀ मीत ਨੇ ਠਾ ਕਰਦਾ ਕੱਪ ਫਰਸ਼ ਤੇ ਮਾਰਿਆ ਮੈਂ ਡਰ ਗਈ ਸੀ ਧਿਆਨ ਟਿਕਾਣੇ ਵੀ ਰੱਖ ਲਿਆ ਕਰ ਮੀਤ ਕਈ ਕੁਝ ਬੋਲਦਾ ਬਾਹਰ ਚਲਾ ਗਿਆ ਸੀ ਜਦੋਂ ਮੁੜਿਆ ਉਹਦਾ ਚਿਹਰਾ ਭਾਖ ਰਿਹਾ ਸੀ ਮੈਨੂੰ ਪਲਾਵੇ ਵਿੱਚ ਲੈ ਲਿਆ ਨਰਾਜ਼ ਏ ਮੇਰੇ ਨਾਲ ਸੌਰੀ ਬਾਬਾ ਗੁੱਸਾ ਵੀ ਤਾਂ ਆ ਹੀ ਜਾਂਦਾ ਕਈ ਵਾਰ ਚੱਲ ਕੋਈ ਨਾ ਪਿਆਰ ਵੀ ਤਾਂ ਬਹੁਤ ਕਰਦਾ ਤੈਨੂੰ ਆ ਪਿਆਰ ਕਰਾਂ ਉਹ ਮੈਨੂੰ ਚੁੰਮਣ ਲੱਗਾ ਮੀਤ ਪਲੀਜ਼ ਮੇਰਾ ਮਨ ਨਹੀਂ ਠੀਕ ਹੁਣ ਨਹੀਂ ਮੈਂ ਤਰਲਾ ਲਿਆ ਮੈਂ ਕਮਲੀ ਫੇਰ ਕਹਿੰਦੀ ਹੁਣ ਮੈਂ ਪਿਆਰ ਨਹੀਂ ਕਰਦਾ ਮੈਂ ਬੇਸਾਨ ਪਈ ਰਹੀ ਮੀਤ ਅਲੱਗ ਹੋ ਕੇ ਕੱਪੜੇ ਪਾਉਣ ਲੱਗਾ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਬਾਜ਼ਾਰ ਤੱਕ ਚਲਿਆ ਚੱਲਿਆਂ ਲਿਆਉਣਾ ਕੁਝ ਚਾਹ ਵਾਲਾ ਖਾਲੀ ਕੱਪ ਮੀਤ ਨੇ ਟੇਬਲ ਤੇ ਰੱਖ ਦਿਆਂ ਪੁੱਛਿਆ ਮੇਰੀ ਸੁਰਤੀ ਟੁੱਟੀ ਮੈਂ ਹੇਠਾਂ ਨਜ਼ਰ ਮਾਰੀ ਫਰਸ਼ ਤਾਂ ਸਾਫ਼ ਸੀ ਮੇਰੇ ਜ਼ਿਹਨ ਵਿੱਚ ਦੋ ਹਫ਼ਤੇ ਪਹਿਲਾਂ ਵਾਲੀ ਇਹ ਘਟਨਾ ਖਵਰੇ ਕਿਉਂ ਨਹੀਂ ਨਿਕਲਦੀ ਨਹੀਂ ਕੁਝ ਨਹੀਂ ਚਲਦੀ ਆ ਜਾਇਓ ਮੈਂ ਨਾ ਚਾਹੁੰਦੇ ਵੀ ਆਖ ਦਿੱਤਾ ਤੇ ਮੈਂ ਜਾਣਦੀ ਹਾਂ ਮੀਤ ਨੇ ਵੀ ਬਸ ਕਹਿਣ ਲਈ ਹੀ ਕਿਹਾ ਹੈ ਬਸ ਗਿਆ ਤੇ ਆਇਆ ਜਿਵੇਂ ਹੁਣੇ ਰਾਸੂ ਦੀ ਰਿਪਲਾਈ ਆਇਆ ਮੈਂ ਤਾਂ ਆਹੀ ਜਣਾ ਵਾਪਸ ਉੱਥੇ ਨਹੀਂ ਰਹਿੰਦਾ ਤੂੰ ਗਿਫਟ ਕੀ ਲੈਣਾ ਇਹ ਦੱਸ ਕੁਝ ਨਹੀਂ ਟਾਈਪ ਕਰਨ ਦੀ ਥਾਂ ਬੋਲਣ ਲੱਗਦੀ ਹਾਂ ਆਪਣੀ ਹੀ ਆਵਾਜ਼ ਨਾਲ ਡਰ ਜਾਂਦੀ ਹਾਂ ਕੀ ਹੋ ਜਾਂਦਾ ਮੈਨੂੰ ਸਹਮ ਜਿਹਾਂ ਜਾਂਦੀ ਹਾਂ ਕੁਝ ਨਹੀਂ ਹੋਇਆ ਤੈਨੂੰ ਵਹਿਮ ਕਰਦੀ ਐਵੇਂ ਮੇਰੇ ਵਾਰ-ਵਾਰ ਕਹਿਨ ਤੇ ਉਸਦੇ ਨੀਂਦ ਖੇ ਜੂਠਿਆ ਸੀ ਫਿਰ ਚਿਹਰਾ ਇਹਨਾਂ ਲਾਲ ਕਿਵੇਂ ਹੈ ਆਪਣੀ ਅੱਖਾਂ ਦੇਖੋ ਮੈਂ ਆਪਣੀਆਂ ਬਾਹਾਂ ਅੱਗੇ ਕੀਤੀਆਂ ਗੋਰੀਆਂ ਬਾਹਾਂ ਥਾਂ-ਥਾਂ ਤੋਂ ਲਾਲ ਹੋਈਆਂ ਪਈਆਂ ਸਾਂ ਕਿਵੇਂ ਖਾ ਜਾਣ ਵਾਲਿਆਂ ਵਾਂਗ ਕੀਤਾ ਤੁਸੀਂ ਅੱਜ ਮੀਤ ਭਾਗਲਾ ਵਾਂਗ ਹੱਸਣ ਲੱਗਾ ਐਕਸਾਈਟਮੈਂਟ ਵੀ ਤਾਂ ਕੋਈ ਚੀਜ਼ ਹੁੰਦੀ ਹੈ ਕਿ ਨਹੀਂ ਇਹ ਤਾਂ ਮੁਹੱਬਤ ਦਾ ਸਬੂਤ ਹੈ ਮੀਤ ਨੇ ਸੋਹ ਸੋਹਾਂ ਖਾਧੀਆਂ ਸਨ ਪਰ ਜਿਸ ਦਿਨ ਉੱਪਰਲੇ ਰੂਮ ਵਿੱਚ ਮੱਚਸ ਦੀਆਂ ਤੀਲਾਂ ਤੇ ਸਿਲਵਰ ਪੇਪਰ ਦੇ ਟੁਕੜੇ ਮਿਲੇ ਉਸ ਦਿਨ ਇਸ ਤੋਂ ਵੱਡੇ ਕਿਸੇ ਹੋਰ ਸਬੂਤ ਦੀ ਜ਼ਰੂਰਤ ਨਹੀਂ ਸੀ ਰਹੀ ਮੀਤ ਬੱਚਿਆਂ ਵਾਂਗ ਰੋਣ ਲੱਗਾ ਡਿੰਪਲ ਮੈਂ ਸਭ ਛੱਡਣਾ ਚਾਹੁੰਦਾ ਬਚਾ ਲੈ ਮੈਨੂੰ ਉਸ ਹੀ ਆਵਾਜ਼ ਵਿੱਚ ਧਰਨਾ ਸੀ ਮੈਂ ਪਿੰਡ ਗੱਲ ਕੀਤੀ ਬਾਹਰ ਮੀਤ ਦੀ ਮੰਮੀ ਨਾਲ ਗੱਲ ਕੀਤੀ ਆਪਣੇ ਬ੍ਰਦਰ ਨੂੰ ਬੁਲਾ ਲਿਆ ਮੀਤ ਨੂੰ ਡੀਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾ ਦਿੱਤਾ ਦੋ ਮਹੀਨੇ ਇਸ ਤਰ੍ਹਾਂ ਨਿਕਲੇ ਕਦੇ ਮੰਮੀ ਮੇਰੇ ਕੋਲ ਆ ਜਾਂਦੇ ਕਦੇ ਬ੍ਰਦਰ ਮੰਮੀ ਆਉਂਦੇ ਤਾਂ ਹਰ ਵਾਰ ਮੇਰੀ ਹਾਲਾਤ ਤੇ ਝੂਰਨ ਲੱਗਦੇ ਕੀ ਪਤਾ ਸੀ ਧੀ ਇਹ ਉਹਦ ਤੱਕ ਗੁਣਕਾਉਂਦੇ ਨਹੀਂ ਸੀ ਥੱਕਦੇ ਆਪ ਵੀ ਸੋਚਿਆ ਹੋਏ ਵਾਲੇ ਨੇ ਕੋਈ ਮਾੜਾ ਘਰੀ ਲੱਭ ਲੈਂਦੇ ਉਸ ਪਲ ਮੈਨੂੰ ਰਾਜਵੀਰ ਦੀ ਯਾਦ ਆ ਜਾਂਦੀ ਅਸੀਂ ਬਹੁਤ ਚੰਗੇ ਦੋਸਤ ਸਾਂ ਮੈਂ ਮਾਣ ਹੀ ਮਾਣ ਰਾਜਵੀਰ ਨੂੰ ਪਸੰਦ ਕਰਦੀ ਤੇ ਪਸੰਦ ਤਾਂ ਰਾਜਵੀਰ ਵੀ ਕਰਦਾ ਸੀ ਮੈਨੂੰ ਮੈਂ ਜਾਣਦੀ ਸਾਂ ਪਰ ਮੈਂ ਘਰੇ ਗੱਲ ਕਰਨ ਦੀ ਹਿੰਮਤ ਹੀ ਨਾ ਕੀਤੀ ਕਾਲਜ ਤੋਂ ਬਾਅਦ ਰਾਜਵੀਰ ਕਿਧਰੇ ਅਲੋਪ ਹੀ ਹੋ ਗਿਆ ਸ਼ਾਇਦ ਉਸ ਵੇਲੇ ਹਿੰਮਤ ਕਰ ਲੈਂਦੀ ਤਾਂ ਮੀਤਵਾਰੇ ਸੋਚਦੇ ਆ ਮੈਨੂੰ ਅੰਜ ਅੰਜ ਲੱਗਣ ਲੱਗਦਾ ਮੰਮੀ ਦੀਆਂ ਗੱਲਾਂ ਹੋਰ ਜ਼ਿਆਦਾ ਉਦਾਸ ਕਰ ਦਿੰਦੀਆਂ ਸਕੂਲ ਵਿੱਚ ਗਰਮੀ ਦੀਆਂ ਛੁੱਟੀਆਂ ਸਨ ਮੈਂ ਮਹੀਨਾ ਭਰ ਘਰ ਰਹੀ ਮੀਤ ਦਾ ਖਿਆਲ ਰੱਖਦੀ ਆਖਦੀ ਮੀਤ ਗਲਤੀਆਂ ਤਾਂ ਸਭ ਕੋਲੋਂ ਹੋ ਜਾਂਦੀਆਂ ਜੋ ਹੋ ਗਿਆ ਉਹਨੂੰ ਭੁੱਲ ਕੇ ਇੱਕ ਨਵੀਂ ਸ਼ੁਰੂਆਤ ਕਰਦੇ ਹਾਂ ਇਹ ਰਸਤਾ ਤਾਂ ਬਰਬਾਦੀ ਵੱਲ ਜਾਂਦਾ ਹੈ ਬਰਬਾਦੀ ਦੇ ਅਗਲੇ ਰਾਹ ਤੇ ਤਾਂ ਉਹ ਚੱਲ ਹੀ ਪਿਆ ਸੀ ਡੀਡਿਕਸ਼ਨ ਦੀ ਬਲੈਡਰ ਪੂੜ ਦੇਖਦੇ-ਦੇਖ ਮੇਰਾ ਆਪਾਂ ਖੰਡਣ ਲੱਗਦਾ ਮੀਤ ਨੇ ਵਾਦਾ ਤਾਂ ਕੀਤਾ ਪਰ ਉਸਦੇ ਵਾਦੇ ਪੂਰੇ ਨਾ ਹੋਏ ਡਿੰਪਲ ਬੱਸ ਦੋ ਪੈ ਘਰੇ ਬੈਠ ਕੇ ਪਿਉ ਹੌਲੀ ਹੌਲੀ ਇਹ ਵੀ ਛੱਡ ਦੂੰ ਮੇਰੇ ਸਾਹਮਣੇ ਡਰਿੰਕ ਨਾ ਕਰਨ ਵਾਲਾ ਉਹਲਾ ਵੀ ਚੁੱਕਿਆ ਗਿਆ ਚਲ ਮੈਡੀਕਲ ਨਸ਼ਾ ਤਾਂ ਨਹੀਂ ਕਰਦਾ ਕੋਈ ਸ਼ਰਾਬ ਦਾ ਕੀ ਏ ਸਾਰੇ ਹੀ ਪਿੰਦੇ ਸ਼ਰਾਬ ਦਾ ਬਾਰੋਂ ਮਿੱਤ ਦੇ ਮੰਮੀ ਮੈਨੂੰ ਸਮਝਾਉਂਦੇ ਪਰ ਮੈਨੂੰ ਜਿਵੇਂ ਕੁਝ ਸਮਝ ਨਾ ਆਉਂਦਾ ਉਹ ਗੱਲ ਕਿਸੇ ਹੋਰ ਨੂੰ ਨਾ ਦੱਸਣ ਲਈ ਮਿੱਤ ਤਰਲੇ ਲੈਂਦਾ ਮੇਰਾ ਸਿਰ ਭਾਰਾ ਹੋਇਆ ਰਹਿੰਦਾ ਕਈ ਤਰ੍ਹਾਂ ਦੀਆਂ ਸੋਚਾਂ ਦਿਮਾਗ ਵਿੱਚ ਪਚਾਲ ਮਚਾਈ ਰੱਖਦੀਆਂ ਤੇ ਘਰ ਵਿੱਚ ਪੋਚਾਲ ਮੀਤ ਪੈਦਾ ਕਰੀ ਰੱਖਦਾ ਕਦੇ ਰੋਟੀ ਠੰਡੀ ਦੇ ਬਹਾਨੇ ਕਦੇ ਸਬਜ਼ੀ ਵਿੱਚ ਲੂਣ ਵੱਧ ਘੱਟ ਹੋਣ ਦੇ ਬਹਾਨੇ ਮੈਂ ਹੈਰਾਨ ਹੁੰਦੀ ਹੌਲੀ ਹੌਲੀ ਇਹ ਹੈਰਾਨਿਕ ਪਰੇਸ਼ਾਨੀ ਵਿੱਚ ਵਟ ਗਏ ਘਰ ਦਾ ਮਾਹੌਲ ਬਦਲਣ ਲੱਗਿਆ ਛੁੱਟੀਆਂ ਤੋਂ ਮੰਗਰੋਂ ਮੈਂ ਇੱਕ ਦਿਨ ਸਕੂਲ ਤੋਂ ਮੁੜੀ ਦੇਖਿਆ ਮੀਤ ਦੇ ਨਾਲ ਦੋ ਜਣੇ ਹੋਰ ਡ్రਾਈング ਰੂਮ ਵਿੱਚ ਬੈਠੇ ਸਨ ਦਰਵਾਜ਼ੇ ਅੱਗੇ ਲੰਗੀ ਤੇ ਸਿਗਰਟ ਦੀ ਤੇ ਸਮੈਲ ਨੱਕ ਨੂੰ ਚੜਨ ਲੱਗੀ ਮੈਂ ਅੰਦਰ ਜਾ ਕੇ ਪੈ ਗਈ ਸਿਰ ਭਾਰਾ ਹੋਣ ਲੱਗਿਆ। ਪਿਆ-ਪਿਆ ਕਦਨੀ ਜਾ ਗਈ ਪਤਾ ਹੀ ਨਾ ਲੱਗਿਆ। ਜਦ ਅੱਖ ਖੁੱਲੀ ਮੀਤ ਮੇਰੇ ਸਹਰਾਣੇ ਬੈਠਾ ਸੀ। ਕੀ ਗੱਲ ਅਜ ਉੱਠਣਾ ਨਹੀਂ। ਉਸ ਦੀ ਅੱਖਾਂ ਵਿੱਚ ਦਿਆਂ ਪਈਆਂ ਸਨ ਤੇ ਚਿਹਰਾ ਲਾਲ ਸੀ। ਮੀਤ ਅੱਜ ਫੇਰ ਫੇਰ ਕੀ ਸਾਰੀ ਦੁਨੀਆ ਖਾਂਦੀ ਪਿੰਦੀ ਐ ਐਵੇਂ ਟੈਨਸ਼ਨ ਨਹੀਂ ਲਈ ਦੀ। ਬੂੜਾ ਬਧੇਰੇ ਪੈਸੇ ਭੇਜਦਾ ਬਾਹੂ। ਮੀਤ ਨੇ ਮੈਨੂੰ ਕੋਲ ਖਿੱਚ ਲਿਆ ਮੈਨੂੰ ਜਿਵੇਂ ਕੌਫਤ ਆਉਣ ਲੱਗੀ। मीत प्लीज ਹਰ ਗੱਲ ਦਾ ਕੋਈ ਟਾਈਮ ਹੁੰਦਾ ਮੈਂ ਦੂਰ ਹੋਣ ਦੀ ਕੋਸ਼ਿਸ਼ ਕੀਤੀ ਪਰ ਉਦੋਂ ਮੀਤ ਮੀਤ ਨਹੀਂ ਸੀ ਨਾ ਹੀ ਉਸ ਨੂੰ ਚੰਗੇ ਮਾਰੇ ਦੀ ਹੋਸ਼ ਸੀ ਉਹ ਇਸਾਰੇ ਕੁਝ ਨੂੰ ਪਿਆਰ ਦਾ ਨਾਮ ਦਿੰਦਾ ਪਰ ਪਿਆਰ ਸ਼ਬਦ ਤੇ ਅਰਥ ਮੇਰੀ ਡਿਕਸ਼ਨਰੀ ਵਿੱਚ ਕੁਝ ਹੋਰ ਸਨ ਮੋਬਾਈਲ ਤੇ ਫਿਰ ਟਿੰਟੀ ਹੋਈ ਰਾਜਵੀਰ ਦਾ ਮੈਸੇਜ ਹੈ ਕੋਈ ਪਤੀ ਪਤਨੀ ਦੇ ਸੰਬੰਧਾਂ ਦਾ ਜੋਗ ਹੈ ਪੜ ਕੇ ਹੱਸਦੀ ਹਾਂ ਕਿੰਨੇ ਹੀ ਸਾਲਾਂ ਬਾਅਦ ਰਾਜਵੀਰ ਫੇਸਬੁੱਕ ਤੇ ਮਿਲਿਆ ਸੀ ਅਚਾਨਕ ਫੇਸਬੁੱਕ ਖੋਲ੍ਹਦੇ ਮੈਨੂੰ ਰਾਜਵੀਰ ਦੀ ਤਸਵੀਰ ਈ ਸੀ ਪ੍ਰੋਫਾਈਲ ਦੇਖੀ ਤੇ ਫਰੈਂਡ ਰਿਕਵੈਸਟ ਭੇਜੀ ਸਾਡੇ ਵਿਚਕਾਰ ਲੰਮੀ ਚੈਟ ਹੋਈ ਤੇ ਫਿਰ ਰਾਜਵੀਰ ਦਾ ਨੰਬਰ ਲੈ ਕੇ ਮੈਂ ਸਕੂਲ ਟਾਈਮ ਉਸ ਨੂੰ ਫੋਨ ਕੀਤਾ ਪਤਾ ਲੱਗਾ ਕਾਲਜ ਤੋਂ ਨਿਕਲ ਕੇ ਉਹ ਦਿੱਲੀ ਕਿਸੇ ਕਾਲਜ ਵਿੱਚ ਲੈਕਚਰਾਰ ਜਾ ਲੱਗਿਆ ਸੀ ਅੱਜ ਕੱਲ੍ਹ ਇਸੇ ਸ਼ਹਿਰ ਵਿੱਚ ਆ ਗਿਆ ਹੈ 6 ਮਹੀਨੇ ਪਹਿਲਾਂ ਕਿੱਥੇ ਅਲੋਪ ਹੋ ਗਿਆ ਸੀ ਰਾਜਵੀਰ ਕਿੰਨੇ ਸਾਲ ਬੀਤ ਗਏ ਬਸ ਮਕਸਦ ਹੀ ਕੋਈ ਨਹੀਂ ਸੀ ਦਿਸਦਾ ਜ਼ਿੰਦਗੀ ਦਾ ਤੇਰੇ ਵਿਆਹ ਕਰਵਾਉਣ ਦਾ ਪਤਾ ਲੱਗਾ ਸੀ ਉਹ ਤਾਂ ਪੰਜਾਬ ਹੀ ਸੀ ਪੈਂ ਲੇਟ ਵਾਲੀ ਮੁਬਾਰਕ ਕਬੂਲ ਕਰ ਲੈ ਤੇ ਤੇਰੀ ਮੈਰਿਜ ਬਸ ਕੋਈ ਐਸਾ ਮਿਲਿਆ ਨਹੀਂ ਜਿਸ ਨਾਲ ਜ਼ਿੰਦਗੀ ਕੱਟੀ ਜਾ ਸਕਦੀ ਹੋਵੇ ਇੱਕ ਦੂਜੇ ਦਾ ਬਹੁਤ ਕੁਝ ਅਸੀਂ ਬਿਨਾ ਕਹੇ ਐ ਵੀ ਸਮਝ ਸਕਦੇ ਸੀ ਸਾ ਦੋ ਚਾਰ ਦਿਨਾਂ ਬਾਅਦ ਰਾਜਵੀਰ ਮੈਨੂੰ ਮਿਲਣ ਆ ਗਿਆ ਉਸ ਨੂੰ ਇੰਨੇ ਸਾਲਾਂ ਬਾਅਦ ਦੇਖ ਕੇ ਅਚੇਤ ਵਿੱਚ ਦੱਬਿਆ ਕਿੰਨਾ ਕੁਝ ਮੁੜ ਅੱਖਾਂ ਅੱਗੇ ਸਕਾਰ ਹੋ ਗਏ ਮੈਂ ਸੋਚਦੀ ਰਾਜਵੀਰ ਨਾਲ ਹੁੰਦਾ ਤਾਂ ਸ਼ਾਇਦ ਜ਼ਿੰਦਗੀ ਦੇ ਅਰਥ ਕੁਝ ਹੋਰ ਹੁੰਦੇ ਸੀ ਕੁਝ ਨਹੀਂ ਹੁੰਦਾ ਤੂੰ ਛੱਡ ਦੇ ਜੋਬ ਖਿਆਲ ਰੱਖਉ ਦਾ ਪੈਸੇ ਮੈਂ ਇੱਥੋਂ ਭੇਜ ਦਿਆ ਕਰੂੰ ਮੀਤ ਦੇ ਮਮੀ ਜੇ ਤਾਂ ਵੀ ਫੋਨ ਕਰਦੇ ਹਮੇਸ਼ਾ ਇਹੀ ਆਖਦੇ ਮੈਂ ਸੁਣ ਲੈਂਦੀ ਪਰ ਚੁੱਪ ਰਹਿੰਦੀ ਮਨ ਵਿੱਚ ਸੋਚਦੀ ਮੈਨੂੰ ਭੁੱਖ ਨਹੀਂ ਤੁਹਾਡੇ ਡਾਲਾਂ ਦੀ ਮੁੰਡਾ ਤਾਂ ਧੀਏ ਬਾਹਰ ਲੈ ਪੈਸੇ ਹੀ ਵਿਗਾੜਿਆ ਤੂੰ ਕਹੇਂਗੀ ਚਾਚੀ ਕੀ ਕਹਿੰਦੀ ਹੈ ਮੀਤ ਹੁਣਾਂ ਦੇ ਸ਼ਰੀਕੇ ਚ ਲੱਗਦੀ ਚਾਚੀ ਕਈ ਵਾਰ ਦਪਹਿਰ ਆ ਕੇ ਗੱਲਾਂ ਲੱਗ ਜਾਂਦੀ ਸਭ ਕਸੂਰ ਤੇਰੇ ਸੱਸ ਸਹਰੇ ਦਾ ਜਦੋਂ ਵੱਡਾ ਬਾਹਰ ਸੀ ਇਹਨੇ ਇੱਥੇ ਕੀ ਕਰਨਾ ਸੀ ਅਖੇ ਜ਼ਮੀਨ ਜ਼ਾਇਦਾਤ ਨਹੀਂ ਛੱਡ ਕੇ ਜਾਣੀ ਇਹਨੂੰ ਇੱਥੇ ਸ਼ੋਰੂਮ ਖੋਲ ਦਿੱਤਾ બસ ਇੱਥੋਂ ਹੀ ਮਾੜੀ ਬਹਿਣੀ ਬਹਿਣਾ ਬੈਠਾ ਪੁੱਛਣ ਵਾਲਾ ਹੈ ਕੋਈ ਨਹੀਂ ਸੀ ਗੱਲ ਕੀਤੀਆਂ ਤਾਂ ਚੁਗਲੀ ਹੁੰਦੀ ਹੈ ਇਹਨਾਂ ਤਾਂ ਮੁੰਡਾ ਵਿਆਹ ਲਿਆ ਸੋਚਦੇ ਹੋਣੇ ਬਈ ਚੱਲ ਜਵਾਬ ਜੱਲਾ ਹੋ ਜੂ ਪਰ ਤੇਰਾ ਕੀ ਕਸੂਰਤੀ ਏ ਸ਼ਰਾਬੀ ਕਬਾਬੀ ਨਾਲ ਕਟਣੀ ਸੌਖੀ ਪਈ ਇਹ ਤਾਂ ਤੂੰ ਜਾਣਦੀ ਏ ਜਾਂ ਰੱਬ ਮੈਂ ਤਾਂ ਉਹ ਕੁਝ ਵੀ ਜਾਣਦੀ ਸਾਂ ਜੋ ਮੈਂ ਕਿਸੇ ਨੂੰ ਨਹੀਂ ਦੱਸਿਆ ਆਪਣੇ ਮੰਮੀ ਨੂੰ ਵੀ ਨਹੀਂ ਪਰ ਹੁਣ ਇਹ ਗੱਲਾਂ ਸੁਣੀਆਂ ਨਾ ਸੁਣੀਆਂ ਇੱਕ ਬਰਾਬਰ ਸਨ ਡੀ ਰਿਕਸ਼ਨ ਤੋਂ ਆ ਕੇ ਉਹਨੇ ਮਹੀਨਾ ਕੀ ਕੰਟਰੋਲ ਕੀਤਾ ਸੀ ਮਸਾ ਮੁੜ ਉਹੀ ਸਿਲਸਿਲਾ ਸ਼ੁਰੂ ਹੋ ਗਿਆ ਮੈਂ ਕਿੰਨੀ ਕੁ ਰਾਖੀ ਕਰਦੀ ਮੈਂ ਇਕੱਲੀ ਬੈਠੀ ਉਡੀਕਦੀ ਰਹਿੰਦੀ ਮੀਤ ਘਰ ਮੁੜਦਾ ਨਸ਼ੇ ਵਿੱਚ ਹੁੰਦਾ ਹੌਲੀ ਹੌਲੀ ਇਹ ਸਾਰਾ ਕੁਝ ਆਮ ਹੋ ਗਿਆ ਮੇਰੇ ਸਕੂਲੋਂ ਮੋਡਰਨ ਤੋਂ ਪਹਿਲਾਂ ਮੀਤ ਘਰੋਂ ਨਿਕਲ ਜਾਂਦਾ ਮੈਂ ਕਦੇ ਟੀਵੀ ਦੇਖਦੀ ਕਦੇ ਫੇਸਬੁੱਕ ਖੋਲ ਬੈਠਦੀ ਕਾਰਖਾਨੇ ਨੂੰ ਆਉਂਦਾ ਰਾਜਵੀਰ ਨਾਲ ਗੱਲਾਂ ਕਰਦੀ ਤਾਂ ਮਨ ਨੂੰ ਸਕੂਨ ਮਿਲਦਾ ਮੈਂ ਜਾਣਦਾ ਡਿੰਪਲ ਮੈਂ ਤੇਰੇ ਨਾਲ ਗਲਤ ਕੀਤਾ ਪਰ ਮੇਰੇ ਵੱਸ ਦੀ ਗੱਲ ਨਹੀਂ ਮੈਨੂੰ ਮaaf ਕਰ ਦੇ ਮੀਤ ਮਾਫੀਆਂ ਮੰਗਦਾ ਪਰ ਸਾਡੇ ਮਨ ਵਿਚਲੀ ਇਹ ਦੂਰੀ ਵੱਧਦੀ ਹੀ ਦੂਰੀ ਜਾਂਦੀ ਘਰ ਜਿਵੇਂ ਘਰ ਨਾ ਰਿਹਾ ਮੀਤ ਆਪਣੇ ਦੋਸਤਾਂ ਨੂੰ ਬੁਲਾ ਲੈਂਦਾ ਸ਼ਰਾਬ ਪੀਤੀ ਜਾਂਦੀ ਸਿਗਰਟ ਦੀ ਸਮੈਲ ਘਰ ਵਿੱਚ ਫੈਲਣ ਲੱਗਦੀ ਸਫਾਈਆਂ ਕਰਦੀ ਕੰਮ ਵਾਲੀ ਦਸਤੀ ਕਿ ਕਮਰੇ ਵਿੱਚੋਂ ਸਿਰਿੰਜਾਂ ਮਿਲੀਆਂ, ਸਿਲਵਰ ਪੇਪਰ ਉਹ ਨਿੱਤ ਹੁੰਝਦੀ। ਮੀਤ ਪਿਆਰ ਦਿਖਾਉਂਦਾ ਪਰ ਮੈਨੂੰ ਜਿਵੇਂ ਕੁਝ ਵੀ ਚੰਗਾ ਨਾ ਲੱਗਦਾ। ਮੈਨੂੰ ਇਸ ਸਬ ਦੀ ਜ਼ਰੂਰਤ ਨਹੀਂ ਮੀਤ ਪਰ ਸੁਣਨਾ ਤੇ ਸਮਝਣਾ ਮੀਤ ਦੇ ਬਸ ਦੀ ਗੱਲ ਨਹੀਂ ਸੀ। ਮੇਰਾ ਅੰਦਰ ਕੁੜੱਤਾਂ ਨਾਲ ਭਰ ਜਾਂਦਾ। ਤੁਸੀਂ ਬੱਚਾ ਕਿਉਂ ਨਹੀਂ ਕਰਦੇ? ਘਟੋ ਘਟ ਬਿਜ਼ੀ ਤਾਂ ਰਹੋਗੇ ਮੇਰੇ ਨਾਲ ਵਾਲੀ ਮੈਡਮ ਅਕਸਰ ਆਖਣ ਲੱਗੇ। ਪਰ ਹਕੀਕਤ ਤਾਂ ਮੈਂ ਹੀ ਜਾਣਦੀ ਹਾਂ ਮੈਂ ਆਉਣ ਵਾਲੇ ਕੱਲ ਦੀ ਕਲਪਨਾ ਕਰਦੀ ਹੋਈ ਵੀ ਕੰਬ ਜਾਂਦੀ ਮੈਨੂੰ ਸਾਡੇ ਸਕੂਲ ਵਾਲੀ ਮਿੱਡੇ ਮੀਲ ਵਰਕਰ ਯਾਦ ਆ ਜਾਂਦੀ ਉਹਦਾ ਘਰ ਵਾਲਾ ਵੀ ਆਹੀ ਕੁਝ ਕਰਦਾ ਸੀ ਉਹ ਨਿਤ ਆਪਣੇ ਘਰ ਦੀ ਕਥਾ ਛੇੜ ਬੈਠਦੀ ਹਰ ਰੋਜ਼ ਸਟਾਫ ਤੋਂ ਪੈਸੇ ਮੰਗਦੀ ਸਕੂਲ ਨਾ ਹੁੰਦਾ ਤਾਂ ਸ਼ਾਇਦ ਉਹਦੇ ਬੱਚੇ ਰੋਟੀ ਨੂੰ ਹੀ ਤਰਸਦੇ ਸਕੂਲ ਦਾ ਖਾਣਾ ਬਣਾ ਕੇ ਉਹ ਘਰ ਜੋਗਾ ਵੀ ਲੈ ਕੇ ਜਾਂਦੀ ਆਰਥਿਕ ਤੰਗੀ ਦੀ ਸਤਾਈ ਉ ਮੇਰੇ ਕੋਲ ਬੈਠੀ ਹੰਝੂ ਖੇੜਦੀ ਉਸ ਦੀ ਤਕਲੀਫ ਮੈਥੋਂ ਵੱਧ ਕੌਣ ਸਮਝਦਾ ਮੈਂ ਮਨ ਵਿੱਚ ਆਖਦੀ ਬਿਮਲਾ ਆਪਾਂ ਤਾਂ ਇੱਕੋ ਜਹੀਆਂ ਹਾਂ ਮੀਤ ਦੀ ਮੰਮੀ ਨੇ ਬਾਹਰੋਂ ਪੈਸੇ ਭੇਜੜੇ ਵੱਧ ਕਰ ਦਿੱਤੇ ਤਨਖਾਹ ਨਾਲ ਘਰ ਤਾਂ ਚੱਲਦਾ ਸੀ ਪਰ ਮੀਤ ਦੇ ਨਸ਼ੇ ਮੈਂ ਕਿਵੇਂ ਪੂਰੇ ਕਰਦੀ ਪੈਸੇਆਂ ਪਿੱਛੇ ਸਾਡੇ ਵਿੱਚ ਕਲੇਸ਼ ਹੁੰਦਾ ਤੇ ਮਹਾਕਲੇਸ਼ ਘਰ ਵਿੱਚ ਉਦੋਂ ਛਿੜਿਆ ਸੀ ਜਦੋਂ ਡਾਲੇ ਕੇ ਜੁਵਲਰ ਤੋਂ ਮੈਨੂੰ ਪਤਾ ਲੱਗਾ ਸੀ ਕਿ ਮੇਰਾ ਫਰਸਟ ਮੈਰਿਜ ਐਨਿਵਰਸਰੀ ਤੇ ਬਨਾਇਆ ਨੈਕਲੇਸ ਥਮੀਤ ਉਹਨਾਂ ਕੋਲੇ ਵੇਚ ਆਇਆ ਸੀ ਮੈਂ ਜੁਵਲਰ ਕੋਲ ਫਿੱਕਾ ਜਿਹਾ ਮੁਸਕਰਾਈ ਘਰ ਆ ਕੇ ਸੇਫ ਖੁੱਲੀ ਦੇਖਿਆ ਸੱਚਮੁੱਚ ਮੈਂ ਇਕੱਲੀ ਬੈਠੀ ਰੋਂਦੀ ਰਹੀ ਨੈਕਲੇਸ ਦੇ ਪੈਸਿਆਂ ਨਾਲ ਮੀਤ ਦੇ ਕੁਝ ਦਿਨ ਤਾਂ ਸੁੱਖ ਨਿਕਲੇ ਮੋੜ ਉਹੀ ਕਿਚ-ਕਿਚ ਸ਼ੁਰੂ ਹੋ ਗਈ ਮੀਤ ਆਪਣੇ ਦੋਸਤਾਂ ਕੋਲੋਂ ਉਧਾਰ ਫੜਨ ਲੱਗਦਾ। ਮੀਤ ਦਾ ਇੱਕ ਦੋਸਤ ਅਕਸਰ ਘਰ ਆਉਂਦਾ, ਗੰਝਾ ਜਿਹਾ, ਗੁੰਡਿਆਂ ਵਰਗਾ ਲੱਗਦਾ। ਮੈਨੂੰ ਘਰ ਵਿੱਚ ਤੁਰੇ ਫਿਰਦੇ ਨੂੰ ਦੇਖਦਾ। ਮੈਂ ਮੀਤ ਨੂੰ ਆਖਦੀ, "ਤਾਂ ਉਹ ਪ੍ਰਵਾਹ ਨਾ ਕਰਦਾ। ਖਾ ਤਾਂ ਨਹੀਂ ਚੱਲਿਆ ਤੈਨੂੰ। ਮੈਂ ਵੀ ਕੋਲੀ ਬੈਠਾਂ।" ਉਹ ਰੁੱਖਾ ਜਿਹਾ ਬੋਲਦਾ। ਮੈਂ ਮੰਮੀ ਕੋਲ ਰੋਂਦੀ, ਆਖਦੀ ਮੈਨੂੰ ਇਸ ਨਰਕ ਚੋਂ ਕੱਢ ਲੋ। ਮੰਮੀ ਮਨ ਭਾਰ ਆਉਂਦੇ। ਤੇ ਇਹ ਘਰ ਬੰਨਣੇ ਕਿਤੇ ਸੌਖੇ ਪਏ ਆ ਪਿਓ ਤੇਰਾ ਸਿਰ ਤੇ ਹੁੰਦਾ ਤਾਂ ਹੋਰ ਗੱਲ ਸੀ ਮੇਰੀਆਂ ਆਂਦਰਾਂ ਕਿਤੇ ਘਟ ਗਲਪਦੀਆਂ ਉਹਨਾਂ ਦੀ ਆਪਣੀ ਮਜਬੂਰੀ ਸੀ ਪਰ ਮੈਂ ਘਰ ਕਿਵੇਂ ਬੰਨਦੀ ਘਰ ਤਾਂ ਖਿੰਡਦਾ ਜਾ ਰਿਹਾ ਸੀ ਮੈਂ ਰਸੋਈ ਵਿੱਚ ਖੜੀ ਆਟਾ ਗੁੰਨ ਰਹੀ ਸਾਂ ਕਿਸੇ ਦੇ ਕਦਮਾਂ ਦੀ ਆਹਟ ਸੁਣੀ ਪਿੱਛੇ ਮੁੜੀ ਤਾਂ ਮੀਤ ਦਾ ਉਹੀ ਦੋਸਤ ਦਰਵਾਜ਼ੇ ਵਿੱਚ ਖੜਾ ਸੀ ਮੈਂ ਘਬਰਾ ਗਈ ਉਹਨੇ ਅੱਗੇ ਵੱਧ ਕੇ ਮੇਰਾ ਹੱਥ ਫੜਨਾ ਚਾਇਆ ਪਰ ਮੈਂ ਉਹਨੂੰ ਤੱਕਾ ਦੇ ਕੇ ਡਰਾਈング ਰੂਮ ਵੱਲ ਦੌੜ ਗਈ। ਵੀ ਤ ਨਸ਼ੇ ਵਿੱਚ ਪਿਆ ਸੀ। ਮੈਂ ਉਹਨੂੰ ਹਲੂਣਦੀ ਰਹੀ, ਰੋਂਦੀ ਰਹੀ ਪਰ ਉਸ ਨੂੰ ਕੋਈ ਸੁਰਤ ਨਹੀਂ ਸੀ। ਮੇਰੇ ਰੌਲਾ ਪਾ ਦੇਣ ਦੇ ਡਰੋਂ ਉਹ ਬੰਦਾ ਤਾਂ ਚਲਿਆ ਗਿਆ। ਪਰ ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਅਗਲੇ ਦਿਨ ਸਕੂਲ ਵੀ ਨਾ ਗਈ। ਬੁਖਾਰ ਨਾਲ ਪਿੰਡਾ ਤਪਦਾ ਰਿਹਾ। ਕਮਰੇ ਵਿੱਚ ਗਰਮੀ ਹੋਈ ਤਾਂ ਅਹਿਸਾਸ ਹੋਇਆ ਕਿ ਲਾਈਟ ਗਈ ਹੋਈ ਐ, AC ਬੰਦ ਹੋ ਗਿਆ। ਮੀਤ ਨੂੰ ਗਿਆ ਘੰਟੇ ਤੋਂ ਉੱਤੇ ਹੋਣ ਲੱਗੇ ਮੈਂ ਜਾਣਦੀ ਹੀ ਸਾਂ ਉਹਨੇ ਰੋਜ਼ ਵਾਂਗ ਹੀ ਮੁਰਨਾ ਅੱਧੀ ਰਾਤ ਨੂੰ ਉੱਠ ਕੇ ਬੇ ਮਤਲਬ ਹੀ ਗੇਟ ਅੱਗੇ ਆ ਖੜੀ ਹਾਂ ਗਲੀ ਵਿੱਚ ਹਲਕਾ ਹਲਕਾ ਹਨੇਰਾ ਹੈ ਕੋਈ ਬੰਦਾ ਤੁਰਿਆ ਫਿਰਦਾ ਜਿੱਸਾ ਸਟਰੀਟ ਲਾਈਟ ਦੀ ਪੀਲੀ ਜਹੀ ਰੌਸ਼ਨੀ ਗਲੀ ਦਾ ਆਖਰੀ ਘਰ ਬਹੁਤ ਖੂਬਸੂਰਤ ਲੱਗ ਰਿਹਾ ਵਿਆਹ ਹੈ ਉਸ ਘਰ ਵਿੱਚ ਸਜਰਾ ਪੇਂਟ ਕੀਤਾ ਹੋਇਆ ਮੈਨੂੰ ਯਾਦ ਹੈ ਸਾਡੇ ਵਿਆਹ ਮੌਕੇ ਮੀਤ ਨੇ ਕਲਰ ਸਿਲੈਕਸ਼ਨ ਲਈ ਮੈਨੂੰ ਪੁੱਛਿਆ ਸੀ ਅਸੀਂ ਆਪਣੇ ਰੂਮ ਲਈ ਡਾਰਕ ਕਲਰ ਚੁਣਿਆ ਸੁਹੇ ਰੰਗ ਮੁਹੱਬਤਾਂ ਦੇ ਹੁੰਦੇ ਮੀਤ ਮੈਂ ਆਖਿਆ ਸੀ ਸੱਚਮੁੱਚ ਮੁਹੱਬਤ ਬਿਨਾ ਹਰ ਰੰਗ ਫਿੱਕਾ ਹੁੰਦਾ ਮੈਂ ਹੁਣ ਸੋਚਦੀ ਕਾਸ਼ ਮੀਤ ਦਾ ਇੰਜ ਦੇਖਿਆ ਹੁੰਦਾ ਗੇਟ ਮੂਹਰੇ ਖੜਕੇ ਕਾਸ਼ ਮੀਤ ਨੇ ਉਹ ਰਾਂ ਨਾ ਚੁਣਿਆ ਹੁੰਦਾ ਜਿਸ ਨੇ ਬਸ ਮੈਂ ਸਰਾ ਚਾ ਕੇ ਨਹੀਂ ਸਾਂ ਤੁਰਿਆ ਡਿੰਪਲ ਬਸ ਹਾਲਾਤ ਹੀ ਐਸੇ ਬਣਦੇ ਗਏ ਮੰਮੀ ਪਾਪਾ ਬਾਹਰ ਚਲੇ ਗਏ ਬ੍ਰਦਰ ਕੋਲ ਮੈਂ ਕਾਲਸਾ ਉਦੋਂ ਪਹਿਲਾਂ ਪੜਨ ਦਾ ਬਹਾਨਾ ਬਣ ਗਿਆ ਫਿਰ ਇਥੋਂ ਵਾਲੀ ਜਾਇਦਾਦ ਦਾ ਮੈਂ ਇੰਡੀਆ ਰਿਹਾ ਕੰਮ ਵਾਲੀ ਖਾਣਾ ਬਣਾ ਜਾਂਦੀ ਸਫਾਈਆਂ ਵਾਲੀ ਸਫਾਈਆਂ ਕਰ ਜਾਂਦੀ ਨਾ ਘਰ ਜਲਦੀ ਮੁੜਨ ਦੀ ਕਾਹਲ ਨਾ ਲੇਟ ਆਏ ਤੇ ਗੁੱਸੇ ਡਾਂਟਣ ਵਾਲਾ ਮੇਰੇ ਦੋਸਤ ਜਾਣਦੇ ਸੀ ਮੈਂ ਇਕੱਲਾ ਰਹਿੰਦਾ ਉਹ ਮੇਰੇ ਵੱਲ ਬੈਠੇ ਸ਼ਰਾ ਪਿੰਦੇ ਬਸ ਉਹੀ ਸੰਗਤ ਹੌਲੀ-ਹੌਲੀ ਮੀਤ ਦੀ ਆਪਣੀ ਕਹਾਣੀ ਸੀ ਮੈਨੂੰ ਇਕੱਲੇ ਇੰਜ ਬਣਾ ਦਿੱਤਾ ਡਿੰਪਲ ਉਹ ਆਖਦਾ ਮੈਨੂੰ ਮੇਰਾ ਇਕੱਲਾ ਖਾਣ ਨੂੰ ਆਉਂਦਾ ਆਖਰ ਮੇਰੀ ਹੀ ਜ਼ਿੰਦਗੀ ਕਿਉਂ ਬਰਬਾਦ ਕੀਤੀ ਤੁਸੀਂ ਮੇਰੀ ਮਾਂ ਮੈਨੂੰ ਸੁਖੀ ਵਸਦਾ ਦੇਖਣਾ ਚਾਹੁੰਦੀ ਸੀ ਬਸ ਮੈਂ ਅਕਸਰ ਮੀਤ ਨੂੰ ਕਹਿੰਦੀ ਆਪਣੀ ਮਾਂ ਦਾ ਦੁੱਖ ਦੱਸਦੀ ਪਰ ਜਵਾਬ ਕੀ ਸੀ ਮੀਤ ਕੋਲ ਉਹਨੂੰ ਤਾਂ ਬਸ ਇੱਕ ਔਰਤ ਚਾਹੀਦੀ ਸੀ ਰਾਤ गुजारਣ ਲਈ ਘਰ ਸੰਭਾਲਣ ਲਈ ਉਹ ਮੈਂ ਹੁੰਦੀ ਜਾਂ ਕੋਈ ਹੋਰ ਉਹਨੂੰ ਕੀ ਫਰਕ ਪੈਂਦਾ ਸੀ ਹੁਣ ਕੀ ਫਰਕ ਪੈਂਦਾ ਰਾਜਵੀਰ ਮੈਨੂੰ ਸ਼ਬਦ ਨਾ ਮਿਲਦੇ ਮੈਂ ਹਰ ਪਲ ਰੱਜ ਕੇ ਜੀਣ ਦੀ ਕੋਸ਼ਿਸ਼ ਕਰਦੀ ਪਰ ਸਫਲ ਨਾ ਹੁੰਦੀ ਅੰਦਰ ਕੁਝ ਖੁਰਦਾ ਰਹਿੰਦਾ ਜ਼ੁਬਾਨ ਤੇ ਕਦੀ ਹੁਣ ਸ਼ਿਕਾਇਤ ਨਹੀਂ ਹੁੰਦੀ ਮੰਮੀ ਨੂੰ ਵੀ ਹੁਣ ਕਦੀ ਕੁਝ ਨਹੀਂ ਦੱਸਦੀ ਉਹ ਸ਼ੁਕਰ ਮਨਾਉਂਦੇ ਨੇ ਸੋਚਦੇ ਨੇ ਸ਼ਾਇਦ ਸਭ ਠੀਕ ਹੋ ਰਿਹਾ ਹੈ ਕਹਿੰਦੇ ਨੇ ਬਸ ਧੀਏ ਪ੍ਰਮਾਤਮਾ ਸਭ ਦਾ ਹੀ ਇਹ ਸੋਚਦਾ ਆਪੇ ਸਿਆਣਾ ਬਣ ਜਾਣਾ ਉਹਨੇ ਮੈਂ ਮੰਮੀ ਨੂੰ ਨਹੀਂ ਦੱਸਦੀ ਕਿ ਉਮੀਦ ਦੇ ਸਿਆਣਾ ਬਣ ਦੀ ਉਡੀਕ ਕਰਦੇ ਨੇ ਤੇ ਮੈਂ ਮੈਂ ਚੱਲਦਾ ਤੇਰੇ ਨਾਲ ਆ ਆਪਾਂ ਮਿਲਦੇ ਹਾਂ ਕਿਸੇ ਡਾਕਟਰ ਨੂੰ ਰਾਜਵੀਰ ਨੇ ਬਹੁਤ ਤਰਲੇ ਲਏ ਸੀ ਪਰ ਮੇਰਾ ਮਨ ਹੀ ਸੀ ਮੰਨਿਆ ਮੈਂ ਸੋਚਦੀ ਕਿਸ ਲਈ ਹੁਣ ਜਿਵੇਂ ਮਕਸਦ ਹੀ ਮੁੱਕ ਗਿਆ ਹੋਵੇ ਮਕਸਦ ਲੱਭਣ ਲਈ ਹੀ ਮੈਂ ਦਿਸ਼ਾ ਸੈਂਟਰ ਨਾਲ ਜੁੜੀ ਸਾਂ ਡੈਮੋ ਲੈਕਚਰ ਵਿੱਚ ਡਾਕਟਰ ਅਵਿਨਾਸ਼ ਨੇ ਬਹੁਤ ਡਿਟੇਲ ਵਿੱਚ ਸਮਝਾਇਆ ਸੀ ਸਾਰਾ ਕੁਝ ਈਡਸ ਇਸ ਦੇ ਫੈਲਣ ਦੇ ਕਾਰਨ ਬਚਾਅ ਤੇ ਇਲਾਜ ਹਫਤਾ ਤੱਕ ਸਾਡੀ ਟ੍ਰੇਨਿੰਗ ਚੱਲੀ ਸੈਂਟਰ ਨਾਲ ਜੁੜ ਕੇ ਪਤਾ ਲੱਗਿਆ ਹੈ ਐਡਜ਼ ਜਾਂ ਐਚਆਈਵੀ ਦੇ ਮਰੀਜ਼ਾਂ ਦੀ ਗਿਣਤੀ ਵੀ ਬਹੁਤ ਹੈ ਅਸੀਂ ਮਰੀਜ਼ ਨੂੰ ਤੰਦਰੁਸਤ ਤੇ ਆਮ ਵਰਗੀ ਜ਼ਿੰਦਗੀ ਜਿਉਣ ਲਈ ਉਤਸ਼ਾਹ ਹਕਤ ਕਰਦੇ ਸਮਝਾਉਂਦੇ ਕਿ ਐਸੀਆਂ ਗੰਤ ਉਦਾਹਰਨਾਂ ਨੇ ਜਿੱਥੇ ਐਚਆਈਵੀ ਪੋਜ਼ਿਟਿਵ ਲੋਕ ਕਈ-ਕਈ ਸਾਲਾਂ ਤੋਂ ਆਮ ਬਾਂਗ ਹੀ ਜੀ ਰਹੇ ਨੇ ਮੈਨੂੰ ਇਹ ਸਭ ਚੰਗਾ ਲੱਗਦਾ ਮਰੀਜ਼ ਦੇ ਚਿਹਰੇ ਦੀ ਖੁਸ਼ੀ ਮੈਨੂੰ ਊਰਜਾ ਦਿੰਦੀ ਹੁਣ ਜਦ ਵੀ ਖੁਦ ਦੀ ਸ਼ਕਲ ਦੇਖਦੀ ਹਾਂ ਸ਼ੀਸ਼ੇ ਵਿੱਚ ਤਾਂ ਲੱਗਦਾ ਜਿਵੇਂ ਕੋਈ ਹੋਰ ਹੋਵੇ ਸ਼ਾਇਦ ਮੈਂ ਖੁਦ ਨੂੰ ਹੀ ਖੁਦ ਦੇ ਅੰਦਰੋਂ ਮਾਰ ਲਿਆ ਹੈ ਮੈਂ ਕਿੰਨਾ ਕੁ ਜੀ ਸਕਦਾ ਡਾਕਟਰ ਮੀਤ ਨੇ ਡਾਕਟਰ ਅਵਿਨਾਸ਼ ਨੂੰ ਪੁੱਛਿਆ ਸੀ ਡਾਕਟਰ ਅਵਿਨਾਸ਼ ਨੇ ਇੱਕ ਸ਼ੀਨ ਲਈ ਮੇਰੇ ਵੱਲ ਦੇਖਿਆ ਸਭ ਤੋਂ ਪਹਿਲਾਂ ਡਰੱਗਸ ਛੱਡੋ ਇਹ ਬੇਹੱਦ ਜ਼ਰੂਰੀ ਹੈ ਉਸਨੇ ਕਈ ਸਾਰੀਆਂ ਦਵਾਈਆਂ ਲਿਖ ਕੇ ਦਿੱਤੀਆਂ ਮੈਨੂੰ ਵੀ ਬਲੱਡ ਟੈਸਟ ਕਰਵਾਉਣ ਲਈ ਆਖਿਆ ਪਰ ਮੇਰਾ ਮਨ ਨਾ ਮੰਨਿਆ ਜੋ ਵੀ ਹੋਏਗਾ ਮੈਨੂੰ ਉਸ ਦਾ ਕੋਈ ਡਰ ਨਹੀਂ ਮੈਂ ਮਨ ਵਿੱਚ ਸੋਚ ਲਿਆ ਮੈਂ ਮੀਤ ਨੂੰ ਹੌਸਲਾ ਦਿੰਦੀ ਤਕੜੇ ਹੋਣ ਲਈ ਪ੍ਰੇਰ ਦੇ ਮੀਤ ਆਪਾਂ ਦੂਜਿਆਂ ਲਈ ਪ੍ਰੇਰਣਾ ਬਣੀ ਤੂੰ ਬਾਹਰ ਆ ਇਸ ਦਲ ਦਲ ਚੋਂ ਫਿਰ ਆਪਾਂ ਹੋਰਾਂ ਨੂੰ ਬਾਹਰ ਕੱਢਣ ਲਈ ਕੋਸ਼ਿਸ਼ ਕਰਾਂਗੇ ਆਪਾਂ ਦੋਵੇਂ ਮਿਲ ਕੇ ਮੈਨੂੰ ਮੇਰੇ ਵਰਗੀਆਂ ਸੈਂਕੜੇ ਹਜ਼ਾਰਾਂ ਔਰਤਾਂ ਦੇ ਹੌਂਈ ਦੇਣ ਲੱਗਦੇ પરમીત ખુદ ਨੂੰ બદલ ન શકਿਆ મેં ਯਤਨ ਕਰਨਾ ਛੱਡ ਦਿੱਤਾ ਦੂਜੀ ਵਾਰ ਮੈਂ ਵੀ ਡਾਕਟਰ ਬਨਾਸ਼ਕੁਲ દિશા સેન્ટર ਲਈ ਕੰਮ ਕਰਨ ਦੀ ਇੱਛਾ ਪ੍ਰਗਟਾਈ ਸੀ ਫਾਰਮ ਭਰਿਆ ਤੇ ਡੈਮੋ ਕਲਾਸ ਲਗਾਈ ਮੇਰੇ ਵਰਗੇ ਕਈ ਹੋਰ ਵਲੰਟੀਅਰ દિશા સેન્ટਰ ਲਈ ਕੰਮ ਕਰਦੇ ਨੇ ਨਿਰਾਸ਼ ਹੋ ਚੁੱਕੇ ਲੋਕਾਂ ਨੂੰ ਜ਼ਿੰਦਗੀ ਜਿਉਣ ਦੀ દિશા ਦੇਣਾ ਹੀ ਸਾਡੇ ਐਨਜੀਓ ਦਾ ਮਾਟੋ ਹੈ ਹੁਣ ਜਲਦੀ ਹੀ ਐਨਜੀਓ ਬੇ ਆਸਰੇਆਂ ਲਈ ਘਰ ਬਣਾ ਰਿਹਾ ਹੈ ਕਿੰਨੀ ਹੀ देर ਦੀ ਘਰ ਤੋਂ ਬਾਹਰ ਕੜੀਆਂ ਹਨੇਰਾ ਹੋਰ ਗੂੜਾ ਹੋ ਚੁੱਕਿਆ ਗੇਟ ਬੰਦ ਕਰਕੇ ਮੋੜ ਡਰਾਇੰਗ ਰੂਮ ਵਿੱਚ ਆ ਬੈਠੀਆਂ ਲਾਈਟ ਵੀ ਆ ਗਈ ਹੈ ਇੱਕ ਪਲ ਲਈ ਸੋਚਦੀ ਹਾਂ ਰੋਟੀ ਬਣਾ ਕੇ ਖਾ ਲਵਾਂ ਫਿਰ ਖੁਦ ਹੀ ਇਸ ਗੱਲ ਨੂੰ ਖਾਰਜ ਕਰ ਦਿੰਦੀ ਹਾਂ ਰੋਟੀ ਦੀ ਜ਼ਰੂਰਤ ਨਹੀਂ ਬਹੁਦੀ ਦੁੱਧ ਦਾ ਗਲਾਸ ਪੀ ਲਵਾਂ ਇਸ ਤੋਂ ਲੱਗਿਆ ਮੀਤ ਨੇ ਤਾਂ ਪਤਾ ਨਹੀਂ ਕਦ ਮੋੜਨਾ ਉੱਠ ਕੇ ਅਲਮਾਰੀ ਵਿੱਚੋਂ ਮਰੀਜ਼ਾਂ ਦੇ ਕੇਸ ਸਟਡੀ ਵਾਲੀ ਫਾਈਲ ਕੱਢ ਲੈਂਦੀ ਹਾਂ ਨਵੇਂ ਮਰੀਜ਼ਾਂ ਦੇ ਕੇਸ ਪੜ੍ਹਦੀ ਹਾਂ ਫਾਈਲ ਦੇ ਅਖੀਰ ਵਿੱਚ ਮੀਤ ਦਾ ਕੇਸ ਵੀ ਪਿਆ ਹੈ ਇੱਕ ਵਾਰ ਫਿਰ ਦੁਬਾਰਾ ਫਾਰਮ ਤੇ ਨਜ਼ਰ ਮਾਰਦੀ ਹਾਂ ਕਈ ਵਾਰ ਪੜ੍ਹਿਆ ਫਿਰ ਪੜ੍ਹਦੀ ਹਾਂ ਨਾਲ ਉਸ ਦੀ ਬਲੱਡ ਰਿਪੋਰਟ ਅਟੈਚ ਹੈ ਰਿਪੋਰਟ ਰਿਜ਼ਲਟ ਐਚਆਈਵੀ ਪੋਜ਼ਿਟਿਵ ਰੂਟਸ ਇਨਫੈਕਟਡ ਨੀਡਲ ਅੱਗੇ ਪਤੀ ਜਾਂ ਪਤਨੀ ਵਾਲਾ ਖਾਨਾ ਖਾਲੀ ਹੈ ਮੈਂ ਆਪਣਾ ਬਲੱਡ ਟੈਸਟ ਨਹੀਂ ਕਰਵਾਇਆ ਜਾਣਦੀ ਹਾਂ ਮੀਤ ਹਰ ਪਲ ਮੌਤ ਵੱਲ ਸਰਕਦਾ ਪਿਆ ਨਸ਼ਿਆਂ ਨੇ ਉਸਦੀ ਦੇਹ ਨੂੰ ਤਬਾਹ ਕਰ ਸੁਟਿਆ ਉਸਦੀ ਰੋਗ ਪ੍ਰਤੀਰੋਧਕ ਸ਼ਕਤੀ ਬਹੁਤੀ ਨਹੀਂ ਹੈ ਉਹਨੇ ਨਸ਼ੇ ਛਡਣ ਦੀ ਕੋਸ਼ਿਸ਼ ਮੁਰ ਕੀਤੀ ਪਰ ਹੁਣ ਨਸ਼ੇ ਉਸ ਨੂੰ ਨਹੀਂ ਛੱਡਦੇ ਅੱਜ ਕੱਲ ਮੀਤ ਜਦੋਂ ਪੈਸੇ ਮੰਗਦਾ ਮੈਂ ਨਾ ਨਹੀਂ ਕਰਦੀ ਉਸਦੀ ਕੋਈ ਵੀ ਗੱਲ ਹੁਣ ਮੈਨੂੰ ਬੁਰੀ ਨਹੀਂ ਲੱਗਦੀ ਜਾਣਦੀ ਹਾਂ ਅੱਗੇ ਖੂਹ ਹੈ ਪਿੱਛੇ ਖਾਈ ਮੀਤ ਦੋਨਾਂ ਵਿੱਚੋਂ ਕਿਸੇ ਵਿੱਚ ਵੀ ਡਿੱਗ ਸਕਦਾ ਪਰ ਹੁਣ ਮੈਂ ਨਾ ਉਸ ਨੂੰ ਪਿੱਛੇ ਮੁੜਨ ਨੂੰ ਕਹਿੰਦੀ ਹਾਂ ਨਾ ਅੱਗੇ ਵਧਣ ਤੋਂ ਰੋਕਦੀ ਹਾਂ ਸ਼ਾਇਦ ਹੁਣ ਬਹੁਤ ਦੇਰ ਹੋ ਚੁੱਕੀ ਹੈ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਸਸ਼ੀਕਾ